ਕਿਸਾਨ ਭਰਾਵੋ, ਆਪਣਾ ਸੀਜ਼ਨ ਚੱਲ ਰਿਹਾ, ਆਪਾਂ ਨੇ ਕਣਕਾਂ ਬੀਜ ਰਹੇ ਨੇ ਤੇ ਵਾਹਣ ਹੈਗਾ ਥੋੜ੍ਹੇ ਥੋੜ੍ਹੇ ਗਿੱਲੇ ਬਾਈ। ਤੇ ਨਾ ਮਾੜਾ ਜਿਹਾ ਦੇਖ ਕੇ ਮਾੜਾ ਜਿਹਾ ਦੇਖਿਆ ਕਰੋ ਹਨਾ, ਖਾਲਾਂ ਵੱਟਾਂ ਖੱਡਾਂ। ਸੱਪ ਦੇਖੋ ਬਾਈ, ਕਿੱਡਾ ਵੱਡਾ ਦੇਖੋ ਸੱਪ ਆ ਬਾਈ, ਆਹ ਦੇਖ ਸਕਦੇ ਹੋ ਹਨਾ। ਤੁਹਾਨੂੰ ਆਪਾਂ ਦਿਖਾ ਵੀ ਦਿੰਦੇ ਆ ਬਾਈ ਬਣ ਕੇ, ਮਾੜਾ ਧਿਆਨ ਰੱਖਿਆ ਕਰੋ ਨਾ, ਕਈ ਵਾਰ ਨਾ ਆਪਾਂ ਅਣਗਹਿਲੀ ਜਾਂਦੇ ਆਪਾਂ ਕਰ ਹਨਾ ਵੀ ਚੱਲ। ਆਹ ਦੇਖੋ, ਉਹਦਾ ਖਾਧਾ ਪੀਤਾ ਇਹਦਾ ਕੁਛ। ਡੱਕਿਆ ਬੈਠਾ ਬਾਈ ਜਮਾਂ, ਚੂਹੇ ਚਾਹੇ ਡੱਡੂ ਡੁੱਡੂ ਖਾ ਕੇ ਨਾ ਜਮਾਂ ਡੱਕਿਆ ਬੈਠਾ ਪਤੰਦਰਾ, ਹਿਲਦਾ ਵੀ ਨਹੀਂ ਭੋਰਾ। ਹੁਣ ਬਾਹਰ ਆਊ ਓਏ, ਉਹ ਦੇਖੋ, ਆਹ ਦੇਖੋ ਓਏ, ਦੇਖ ਓਏ, ਜਮਾਂ ਡੱਕਿਆ ਬੈਠਾ ਵੀਰੇ। ਚੂਹੇ ਚੰਗੇ ਖਾਧੇ ਵੇ ਇਹਦੇ, ਡੱਡੂ ਖਾਧੇ ਵੇ ਹੈਗੇ। ਦੇਖ ਮਾੜਾ ਕਿਸਾਨ ਭਰਾਵੋ, ਹੱਥ ਨਾਲ ਮਾੜਾ ਜਿਹਾ ਦੇਖ ਕੇ ਲਾਇਆ ਕਰੋ ਬਾਈ ਆਪਣਾ ਆਪਣਾ, ਕਿਉਂਕਿ ਆਪਾਂ ਨੂੰ ਪਤਾ ਨਾ ਹੁਣ ਜਿਹੜਾ ਸੀਜ਼ਨ ਚੱਲਦਾ, ਕਣਕਾਂ ਬੀਜਣੀਆਂ ਨੇ। ਦੇਖੋ ਬਾਈ, ਮਾੜਾ ਜਿਹਾ ਧਿਆਨ ਨਾਲ ਕਣਕਾਂ ਬੀਜੋ ਬਾਈ, ਕਿਉਂਕਿ ਇਹਦਾ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਕਿੱਥੇ ਬੈਠਾ ਹੋਵੇ।